ਮਾਨਸਾ ਦੇ ਵਿੱਚ ਇੱਕ ਵੱਡੀ ਖਬਰ ਹੈ, ਅੱਗ ਵਾਂਗੂ ਫੈਲੀ ਹੋਈ ਹੈ। ਔਰ ਇਹ ਮਸਲਾ ਇਹ ਹੈਗਾ ਕਿ ਮਾਤਾ ਸੁੰਦਰੀ ਗਰਲਜ਼ ਕਾਲਜ ਆ ਮਾਨਸਾ, ਉੱਥੋਂ ਦੇ ਜਿਹੜੀਆਂ ਲੜਕੀਆਂ, 15 ਲੜਕੀਆਂ ਨੂੰ ਦੋ ਪ੍ਰੋਫੈਸਰ ਮੈਡਮ ਹੈ ਜਿਹੜੀਆਂ, ਉਹ ਮਹਾਰਾਸ਼ਟਰ ਵਿਖੇ ਜਿਹੜਾ ਹੈਗਾ ਭੰਗੜੇ ਵਾਸਤੇ ਜਿਹੜਾ ਕਲਚਰ ਪ੍ਰੋਗਰਾਮ ਚੱਲਦਾ ਸੀ, ਉੱਥੇ ਲੈ ਕੇ ਗਈਆਂ ਸੀ। ਤੇ ਉਹਨਾਂ ਨੇ ਜਿਹੜਾ ਹੈਗਾ ਪਹਿਲੇ ਦਿਨ ਭੰਗੜਾ ਪਾਇਆ ਤੇ ਉਹ ਕਹਿੰਦੇ ਵੀ ਤੁਸੀਂ ਵਧੀਆ ਨਹੀਂ ਪਾਇਆ। ਤੇ ਸ਼ਾਮ ਨੂੰ, ਦੂਸਰੇ ਦਿਨ ਸ਼ਾਮ ਨੂੰ ਉਹਨਾਂ ਨੂੰ ਜਿਹੜਾ ਹੈਗਾ ਇੱਕ ਪ੍ਰੋਫੈਸਰ ਵੱਲੋਂ, ਜਿਹਦਾ ਨਾਂ ਹੈ ਸੌਰਭੀ, ਈਟੀਐਫ ਫੰਡ ਦੀ ਹੈਗੀ ਉਹ ਸੌਰਭੀ ਵੱਲੋਂ ਇਹਨਾਂ 15 ਲੜਕੀਆਂ ਨੂੰ ਸ਼ਰਾਬ ਪਿਲਾਈ ਗਈ, ਜਬਰੀ ਪਿਲਾਈ ਗਈ ਕਿ ਫਿਰ ਤੁਸੀਂ ਵਧੀਆ ਡਾਂਸ ਜਿਹੜਾ ਕਰੋਗੀਆਂ। ਤਾਂ ਨਸ਼ੇ ਵਿੱਚ ਟੁੰਨ ਹੋ ਗਈਆਂ, ਬੱਚੇ ਸੀਗੇ ਛੋਟੀ ਉਮਰ ਦੇ ਨਾ, ਤੇ ਉਹਨਾਂ ਨੇ ਸਾਰਾ ਕੁਝ ਆ ਕੇ ਜਿਹੜਾ ਦੱਸਿਆ। ਉਸ ਤੋਂ ਬਾਅਦ ਹੈ ਜਿਹੜਾ ਵਫਦ ਉਹ ਪ੍ਰਿੰਸੀਪਲ ਨੂੰ ਮਿਲਿਆ। ਪ੍ਰਿੰਸੀਪਲ ਮੈਡਮ ਕਹਿੰਦੇ ਵੀ ਮੈਂ ਤਾਂ, ਉਹਨਾਂ ਦੇ ਕਹਿਣ ਦੀ ਗੱਲ ਹੈ, ਪ੍ਰਿੰਸੀਪਲ ਮੈਡਮ ਕਹਿੰਦੇ ਵੀ ਮੈਂ ਤਾਂ ਇੱਕ ਨਾਮ ਦੀ ਪ੍ਰਿੰਸੀਪਲ ਹੈ, ਇਹੀ ਡੀਸੀਆਂ ਕੋਲੇ ਜੋ ਜਿੱਥੇ ਤੇ ਅਫਸਰਾਂ ਕੋਲੇ ਇਹ ਜਾਂਦੀ ਹੈ ਤੇ ਮੇਰੇ ਨਾਮ ਤੇ ਤਾਂ ਇੱਕ ਲੈਟਰ ਜਾਰੀ ਕਰਾ ਲੈਂਦੀ ਹੈ। ਉਸ ਤੋਂ ਬਾਅਦ ਉਸ ਵਫਦ ਨੇ ਜਿਹੜਾ ਹੈਗਾ ਐਸਐਸਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ, ਜਿਹਦੇ ਵਿੱਚ ਅਸੀਂ ਇੱਕ ਦੇਖੀ ਆ ਹੁਣ ਵੀਡੀਓ, ਉਹ ਮਾਰਕ ਹੋਇਆ ਸਬ ਡਿਵੀਜ਼ਨ ਦੇ ਡੀਐਸਪੀ ਸਰਦਾਰ ਬੂਟਾ ਸਿੰਘ ਗਿੱਲ ਨੂੰ। ਉਹ ਕਹਿੰਦੇ ਪੜਤਾਲ ਵਾਸਤੇ ਆਈ ਹੈ, ਅਸੀਂ ਇਨਕੁਆਇਰੀ ਕਰ ਰਹੇ ਹਾਂ। ਹੁਣ ਜਿਹੜੇ ਵਫਦ ਨੇ ਐਪਲੀਕੇਸ਼ਨ ਦਿੱਤੀ ਆ, ਉਹ ਕਹਿੰਦੇ ਵੀ ਬਹੁਤ ਵੱਡਾ ਸਕੈਂਡਲ ਹੈ ਤੇ ਇਹ ਮੈਡਮ ਜਿਹੜੀ ਹੈਗੀ ਉਹਨਾਂ ਨੂੰ ਡਰਾ ਰਹੀ ਹੈ ਕੁੜੀਆਂ ਨੂੰ, ਜੇ ਤੁਸੀਂ ਮੂੰਹ ਖੋਲ੍ਹਿਆ ਤਾਂ ਤੁਹਾਡੇ ਪੇਪਰ ਮੇਰੇ ਹੱਥ ਵਿੱਚ ਹੈ। ਚਲੋ ਮੇਰੀ ਤਾਂ ਵੱਧ ਤੋਂ ਵੱਧ, ਕਹਿੰਦੀ ਇਹ ਸੌਰਭੀ ਮੈਡਮ ਹੈ ਜਿਹੜੀ, ਕਹਿੰਦੀ ਮੇਰੀ ਤਾਂ ਵੱਧ ਤੋਂ ਵੱਧ ਬਦਲੀ ਹੋ ਜਾਣੀ ਹੈ ਤੇ ਤੁਹਾਡੀਆਂ ਮੇਰੇ ਕੋਲ ਹੋਰ ਵੀਡੀਓ ਵੀ ਹੈ ਤੇ ਫਿਰ ਤੁਹਾਥੋਂ ਸਮਾਜ 'ਚ ਤੁਰਿਆ ਨਹੀਂ ਜਾਣਾ। ਤੇ ਉਹਨਾਂ ਬੱਚਿਆਂ ਦੀ ਇੱਕ ਮਾਤਾ ਨੂੰ ਵੀ ਇਹ ਧਮਕੀ ਦੇ ਰਹੀ ਹੈ ਤੇ ਵਫਦ ਕੋਲ ਰਿਕਾਰਡਿੰਗਾਂ ਵੀ ਹੈ। ਤੇ ਉਸ ਮੈਡਮ ਨੇ ਕੀ ਕਰਿਆ, ਇਹਨਾਂ ਨੂੰ ਜਿਵੇਂ ਪੁਲਿਸ ਇੰਟਰੋਗੇਸ਼ਨ ਕਰਦੀ ਹੈ ਉਸ ਤਰ੍ਹਾਂ 2 ਘੰਟੇ ਬੰਦ ਰੱਖਿਆ ਕਮਰੇ ਦੇ ਵਿੱਚ ਬੱਚਿਆਂ ਨੂੰ, ਕੁੜੀਆਂ ਨੂੰ। ਉਹਨਾਂ ਦੇ ਮੋਬਾਈਲਾਂ ਦਾ ਜਿਹੜਾ ਡਾਟਾ ਉਹ ਸਾਰਾ ਉਡਾਇਆ ਗਿਆ ਤੇ ਮੋਬਾਈਲ ਹੈ ਜਿਹੜੇ ਉਹਨਾਂ ਦੇ ਸਾਰੇ ਚੈੱਕ ਕੀਤੇ ਵੀ ਜਾ ਕੇ ਕਿਤੇ ਦੱਸ ਨਾ ਦੇਣ। ਤੇ ਇਹਨਾਂ ਨੂੰ ਨਸ਼ੀਲਾ ਜਿਹੜਾ ਪਦਾਰਥ ਪਿਲਾ ਕੇ ਪਹਿਲਾਂ ਵੀ ਕਹਿੰਦੇ ਵੀ ਇਹ ਜਿਹਾ ਕੁਛ ਕਰਦੀ ਹੈ ਜਿਹੜੀ ਮੈਡਮ ਹੈ।
ਤਾਂ ਬੱਚੇ ਹੈ, ਬੱਚਿਆਂ ਨੇ ਆ ਕੇ ਦੱਸਿਆ ਹੈ। ਮਸਲਾ ਕੀ ਹੈ ਵੀ ਉਹ ਜਿਹੜਾ ਪਹਿਲੇ ਦਿਨ ਭੰਗੜਾ ਵੀ ਸੋਥੋਂ ਵਧੀਆ ਨਹੀਂ ਪਿਆ, ਵੀ ਦਾਰੂ ਪੀ ਕੇ ਕਹਿੰਦੇ ਵਧੀਆ ਪ੍ਰੋਗਰਾਮ ਕਰਨਗੀਆਂ, ਇਹ ਉਹਦੀ ਸੋਚ ਹੈ। ਤੇ ਪਰ ਨਾਲ ਉਹ ਕਹਿ ਰਹੀ ਹੈ ਵੀ ਤੁਹਾਡੀਆਂ ਮੇਰੇ ਕੋਲ ਵੀਡੀਓ ਹੈ। ਹੁਣ ਬੱਚੇ ਟੁੰਨ ਹੋ ਗਏ, ਬੱਚੇ ਸ਼ਰਾਬ ਦੇ ਨਾਲ ਨਸ਼ਾ ਹੋ ਗਿਆ, ਹੁਣ ਨਸ਼ੇ ਹਾਲਤ ਦੇ ਵਿੱਚ ਬੰਦਾ ਮਰਿਆ ਬਰਾਬਰ ਹੋ ਜਾਂਦਾ ਹੈ। ਹੁਣ ਕੀ ਪਤਾ ਉਹਨੇ ਕਿਹੋ ਜਿਹੀਆਂ ਵੀਡੀਓ ਬਣਾਈਆਂ। ਇੱਕ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹੀ ਸਕੈਂਡਲ ਜਿਵੇਂ ਹੁਣ ਵਫਦ ਜੀ ਕਹਿ ਰਹੇ ਆ, ਜੋ ਮਿਲੇ ਨਾ ADC general ਨੂੰ ਜਾਂ ਮੰਗ ਪੱਤਰ ਦਿੱਤਾ ਜਾਂ ਕੰਪਲੇਂਟ ਦਿੱਤੀ ਹੈ, ਉਹ ਕਹਿ ਰਹੇ ਆ ਵੀ ਪ੍ਰਿੰਸੀਪਲ ਕਹਿੰਦੀ ਵੀ ਮੈਂ ਤਾਂ ਨਾਂ ਦੀ ਪ੍ਰਿੰਸੀਪਲ ਹੈ, ਵੀ ਸਾਰਾ ਕੁਝ ਇਹ ਕਰਦੀ ਹੈ, ਅਫਸਰਾਂ ਕੋਲ ਸਾਰਾ ਕੁਝ ਕਰਾ ਕੇ ਆਉਂਦੀ ਹੈ। ਤਾਂ ਇਹੋ ਜਿਹਾ ਇੱਕ ਸਕੈਂਡਲ ਹੈ ਜਿਹੜਾ ਇਹ 1997 ਦੇ ਵਿੱਚ, 98 ਦੇ ਵਿੱਚ ਨਿਕਲਿਆ ਸੀ। ਤਾਂ ਇਹ ਜਿਹੜਾ ਨੰਗਲ ਡਾਕਟਰ ਨਗਿੰਦਰ ਦਾ ਕਾਲਜ ਸੀ, 25-30 ਸਾਲ ਪੁਰਾਣੀ ਗੱਲ ਹੈ ਇਹ। ਉੱਥੋਂ ਕੇਰਲਾ, ਮਹਾਰਾਸ਼ਟਰ ਦੀਆਂ ਕੁੜੀਆਂ ਸੀ, ਉਹਨਾਂ ਨਾਲ ਵੀ ਸ਼ੋਸ਼ਣ ਕੀਤਾ ਜਾਂਦਾ ਸੀ ਤੇ ਉਹ ਬੜਾ ਮੁੱਦਾ ਬਹੁਤ ਹਾਵੀ ਸੀਗਾ, ਬੜੀ ਗੱਲ ਫੈਲੀ। ਉਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ। ਤੇ ਉਹਦੇ ਵਿੱਚ SSP ਦਾ ਨਾਮ ਵੀ ਆ ਗਿਆ ਸੀ, ਜੁਰਿੰਦਰ ਹੇਅਰ, ਜੋ ਮਾਨਸਾ ਦੇ ਵਿੱਚ ਰਹੇ ਨੇ। ਉਸ ਸਕੈਂਡਲ ਦੇ ਵਿੱਚ ਹੋਰ ਪੋਲੀਟੀਕਲ ਲੀਡਰ ਬੜੇ ਆ ਗਏ ਸੀ, ਫਿਰ ਪਰਚੇ ਵੀ ਦਰਜ ਹੋਏ ਸੀ। ਇਹ ਵੀ ਇੱਕ ਸਕੈਂਡਲ ਹੈ ਜਿਹੜੇ ਹੁਣ ਇਹ ਕਹਿ ਰਹੇ ਆ, ਕਿਉਂਕਿ ਮਿਲੀ ਭੁਗਤ ਬਿਨਾਂ ਕੋਈ ਕੰਮ ਨਹੀਂ ਚੱਲਦਾ। ਤਾਂ ਜਿਹੜੇ ਹੁਣ ਬੱਚੇ ਨੰਗੇ ਸਕੂਲ ਦੇ ਬੱਚੇ ਆ, ਉਹਨਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ ਲੜਕੀਆਂ ਨੂੰ ਵੀ ਜੇ ਤੁਸੀਂ ਦੱਸਿਆ ਤਾਂ ਤੁਹਾਡੀਆਂ ਮੇਰੇ ਕੋਲ ਵੀਡੀਓ ਹੈ, ਮੈਂ ਲੀਕ ਕਰ ਦੂੰਗੀ। ਉਹਨਾਂ ਦੀਆਂ ਤਲਾਸ਼ੀਆਂ ਲਈਆਂ ਗਈਆਂ, ਉਹਨਾਂ ਦੇ ਜਿਹੜੇ ਮਤਲਬ ਮੋਬਾਈਲ ਸੀ ਚੈੱਕ ਕਰਕੇ ਡਿਲੀਟ ਕੀਤੇ ਗਏ, ਉਹ ਚੋਂ ਡਾਟਾ ਉਡਾਤਾ ਸਾਰਾ ਉਸ ਸੌਰਭੀ ਮੈਡਮ ਨੇ। ਤੇ ਉਹਨਾਂ ਦੇ ਮਾਂ ਪਿਓ, ਪੇਰੈਂਟਸ ਨੂੰ, ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਤੇ ਬੱਚਿਆਂ ਨੂੰ ਵੀ ਕਿਹਾ, ਮੇਰਾ ਕੀ ਕਰ ਲਓਗੇ, ਮੇਰੀ ਵੱਧ ਤੋਂ ਵੱਧ ਬਦਲੀ ਹੋ ਜੂਗੀ, ਪੇਪਰ ਮੇਰੇ ਹੱਥ ਵਿੱਚ, ਤੁਹਾਡਾ ਮੈਂ ਨੁਕਸਾਨ ਕਰ ਸਕਦੀ ਹਾਂ ਤੇ ਨਾਲ ਮੇਰੇ ਕੋਲ ਹੋਰ ਵੀਡੀਓਜ਼ ਹੈ। ਹੁਣ ਵਫਦ ਨੇ ਜਿਹੜੀ ਡੈਪੂਟੇਸ਼ਨ ਨੇ ਐਪਲੀਕੇਸ਼ਨ ਦਿੱਤੀ ਹੈ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਉਹ ਜਿਹੜੀ ਸੌਰਭੀ ਮੈਡਮ ਹੈ ETA fund ਦੀ, ਇਹਦਾ ਮੋਬਾਈਲ ਹੈ ਜਿਹੜਾ ਉਹ ਕਬਜ਼ੇ 'ਚ ਲਿਆ ਜਾਣਾ ਚਾਹੀਦਾ ਪੁਲਿਸ ਵੱਲੋਂ। ਉਹਦੇ ਵਿੱਚ ਕੀ ਕੀ ਕੋਈ ਅਸ਼ਲੀਲ ਵੀਡੀਓ ਹੈ ਜਾਂ ਕੋਈ ਕਿਹੋ ਜਿਹੀਆਂ ਵੀਡੀਓ ਹੈ ਜੋ ਉਹਨੇ ਬਣਾਈਆਂ, ਤਾਂ ਸਾਰਾ ਇਹ ਡਾਟਾ ਜਿਹੜਾ ਉਹਦੇ ਤੋਂ ਲਿਆ ਜਾਣਾ ਚਾਹੀਦਾ ਹੈ। ਔਰ ਕਿਸ ਕਿਸ ਨਾਲ ਉਹਨੇ ਕਾਲਾਂ ਕੀਤੀਆਂ, ਉਹਦਾ ਚਲੋ ਡਿਟੇਲ ਕਾਲ ਡਿਟੇਲ ਦੇ ਵਿੱਚ ਆਜੂ, ਤੇ ਉਹਦੇ ਫੋਨ ਦੇ ਵਿੱਚੋਂ ਇਹ ਵੀ ਪਤਾ ਕਰਨਾ ਚਾਹੀਦਾ ਵੀ ਕਿੰਨਾ ਕਿੰਨਾ ਦੇ ਨੰਬਰ ਸੇਫ ਹੈ। ਇਹ ਤਾਂ ਹੁਣ ਪਤਾ ਲੱਗਿਆ ਸਕੈਂਡਲ ਦਾ, ਖਬਰਾਂ ਕਦੋਂ ਕਦਾ ਕੀ ਚੱਲੀ ਜਾਂਦਾ ਇਹ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਜਿਹੜੀ ਇਹ ਤੇ ਕਾਰਵਾਈ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਜੇ ਇਹ ਗੱਲ ਤੱਥਾਂ ਦੇ ਆਧਾਰ ਤੇ ਸੱਚਾਈ 'ਚ ਹੈ ਤਾਂ ਪਰਚਾ ਦਰਜ ਕਰਨਾ ਚਾਹੀਦਾ, ਗ੍ਰਿਫਤਾਰ ਕਰਨੀ ਚਾਹੀਦੀ ਹੈ। ਬੱਚਿਆਂ ਨੂੰ ਭੇਜਿਆ ਗਿਆ ਉਹ ਦੋ ਪ੍ਰੋਫੈਸਰਾਂ ਦੀ ਜ਼ਿੰਮੇਵਾਰੀ ਤੇ, ਉਹ ਵੀ ਲੜਕੀਆਂ ਨੌਜਵਾਨ। ਫਿਰ ਉੱਥੇ ਜਾ ਕੇ ਉਹਨਾਂ ਨੂੰ ਦਾਰੂ ਪਿਲਾਈ ਗਈ ਹੈ, ਬੇਹੋਸ਼ ਕੀਤਾ ਗਿਆ ਹੈ। ਇਹਨਾਂ ਜਿਹੜੇ ਪ੍ਰੋਫੈਸਰਾਂ ਵੱਲੋਂ ਕੈਮੀਕਲ ਪਿਲਾਏ ਜਾਂਦੇ ਨੇ ਅਕਸਰ, ਇਹ ਤਾਰਾਂ ਜਿਹੜੀਆਂ ਦੂਰ ਤੱਕ ਜੁੜੀਆਂ ਵੀਆਂ, ਇਹ ਸਕੈਂਡਲ ਹੈ ਜਿਹੜਾ ਵੱਡਾ ਨਿਕਲੂਗਾ। ਜਿਵੇਂ 1997 ਦੇ ਵਿੱਚ ਨਿਕਲਿਆ ਸੀ, ਨੰਗਲ ਡੈਂਟਲ ਕਾਲਜ ਸੀ ਜਿਹੜਾ ਡਾਕਟਰ ਨਗਿੰਦਰ ਦਾ, ਕਿੱਥੋਂ ਕਿੱਥੋਂ ਤੱਕ ਤਾਰਾਂ ਜੁੜੀਆਂ ਸੀਗੀਆਂ, ਪਰ ਮੁਕੱਦਮੇ ਦਰਜ ਹੋਏ, ਵੱਡੇ ਵੱਡੇ ਅਫਸਰ ਆ ਜਿਹੜੇ ਉਹ ਲਪੇਟ ਦੇ ਵਿੱਚ ਆ ਗਏ ਸੀ। ਇਸ ਕਰਕੇ ਜਿਹੜਾ ਹੈਗਾ ਵੀ ਭਾਈ ਇਹ ਹੁਣ ਸਕੂਲ ਕਾਲਜ ਦਾ ਨਾਂ ਹੈ, ਯੂਨੀਵਰਸਿਟੀ ਹੈ, ਦੇਖੋ ਕਾਲਜ ਯੂਨੀਵਰਸਿਟੀ ਹੈ ਜਿਹੜੀ ਇਹ, ਉਹਦਾ ਨਾਂ ਰੱਖਿਆ ਮਾਤਾ ਸੁੰਦਰੀ ਗਰਲਜ਼ ਕਾਲਜ। ਵੀ ਯਾਰ ਤੁਸੀਂ ਇਹ ਰਿਲੀਜੀਅਸ ਜਿਹੜਾ ਧਾਰਮਿਕ ਮੁੱਦਾ ਹੈ, ਇਹਨਾਂ ਨੂੰ ਕਿਉਂ ਬਦਨਾਮ ਕਰਦੇ ਹੋ? ਇਹਦਾ ਕੋਈ ਪੈਰੋਕਾਰ ਹੈ ਇੱਥੇ? ਕੋਈ ਸਰਕਾਰ ਆਪਣੀ ਤਰਜਮਾਨੀ ਕਰਦੀ ਹੈ? ਕੋਈ ਜ਼ਿੰਮੇਵਾਰੀ ਹੈ? ਹੁਣ ਵਫਦ ਜਿਹੜਾ ਕਹਿ ਰਿਹਾ ਕਿ ਪ੍ਰਿੰਸੀਪਲ ਕਹਿ ਰਹੀ ਹੈ ਮੈਂ ਤਾਂ ਇੱਕ ਨਾਮ ਦੀ ਪ੍ਰਿੰਸੀਪਲ ਹੈ, ਫਿਰ ਉਹ ਪ੍ਰਿੰਸੀਪਲ ਕਾਹਦੀ? ਉਹ ਸ਼ਿਕਾਇਤ ਕਰੇ, ਉੱਪਰ ਕਰੇ ਜਾਂ ਆਪਦੀ ਬਦਲੀ ਕਰਾਵੇ। ਉਹਨੇ ਤਾਂ ਹੁਣ ਗੱਲ ਸੌਰਭੀ ਤੇ ਸਿੱਟਤੀ ਨਾ ਮੈਡਮ ਤੇ, ਜਿਹੜੀ ਈਟੀਏ ਦੀ ਫੰਡ ਦੀ ਪ੍ਰੋਫੈਸਰ ਹੈ। ਤਾਂ ਜੇ ਤੁਸੀਂ ਨਾਮ ਦੇ ਪ੍ਰਿੰਸੀਪਲ ਹੋ ਤਾਂ ਇਹ ਮੁੱਦਾ ਜਿਹੜਾ ਹੈਗਾ ਉੱਪਰ ਮੈਨੇਜਮੈਂਟ ਚ ਲਿਆਓ, ਸਰਕਾਰ ਦੇ ਕੰਨੀ ਪਾਓ, ਆਪਦੀ ਫਿਰ ਬਦਲੀ ਕਰਾਓ ਮੈਡਮ ਜੀ। ਹੁਣ ਦੂਜਾ ਦੂਜੇ ਤੇ ਗੱਲ ਸਿੱਟਦਾ ਨਜ਼ਰ ਆ ਰਿਹਾ। ਸੋ ਜੇ ਇਹ ਗੱਲ ਹੈ ਜਾਂ ਉਹਦੇ ਦਾਰੂ ਪਿਆਈ ਹੈ, ਉਹ ਤਾਂ ਸੱਚਾਈ ਹੈ, ਉਹ ਤਾਂ ਕੁੜੀਆਂ ਬਿਆਨ ਕਰੀ ਜਾਂਦੀਆਂ, ਵਿੱਚ ਬੋਲੀ ਜਾਂਦੀਆਂ। ਜੇ ਉਸ ਸੌਰਭੀ ਮੈਡਮ ਕੋਲੇ ਅਸ਼ਲੀਲ ਵੀਡੀਓਜ਼ ਹੈ ਜਾਂ ਜਿੰਨੇ ਮੋਬਾਈਲ ਸੇਫ ਉਹਦੇ ਵਿੱਚ ਨੰਬਰ ਸੇਫ ਹੈ ਕਿ ਕਿੰਨਾ ਕਿੰਨਾ ਦੇ ਹੈ, ਕਾਲ ਡਿਟੇਲਾਂ ਕਢਾਈਆਂ ਜਾਣ ਵੀ ਕਿੱਥੇ ਕਿੱਥੇ ਉਹ ਗੱਲਾਂ ਕਰਦੀ ਸੀ, ਕੀ ਸਾਰੀ ਗੱਲਬਾਤ ਹੈ। ਜੇ ਇਹ ਕੁਝ ਅਸ਼ਲੀਲ ਵੀਡੀਓ ਜਾਂ ਕਿਸੇ ਕਿਸਮ ਦੀਆਂ ਵੀਡੀਓਜ਼ ਨਿਕਲਦੀਆਂ ਤਾਂ ਉਹਦੇ ਤੁਰੰਤ ਮੁਕੱਦਮਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਤੇ ਉਹਦੀ ਬੈਕ ਤੇ ਕੌਣ ਹੈ ਤੇ ਕੌਣ ਬੰਦਾ ਇਹ ਕੰਮ ਕਰਾ ਰਿਹਾ। ਹੁਣ ਬੱਚਿਆਂ ਦੇ ਗਾਂਹ ਭਵਿੱਖ ਦਾ ਕੰਮ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚਿਆਂ ਨੂੰ ਜਿਹੜਾ ਹੈਗਾ ਇਹਨਾਂ ਦੀ ਜ਼ਿੰਦਗੀ ਦਾ ਸਵਾਲ ਹੈ। ਇਹਨਾਂ ਲੜਕੀਆਂ ਦੀ ਸ਼ਾਦੀ ਵੀ ਕਰਨੀ ਹੈ, ਹੋਰ ਇਹਨਾਂ ਨੇ ਨੌਕਰੀਆਂ ਵੀ ਲੈਣੀਆਂ, ਸਮਾਜ ਵਿੱਚ ਵੀ ਵਿਚਰਨਾ ਹੈ।
ਤਾਂ ਇਹਨਾਂ ਦੀ ਜਿਹੜੀ ਜ਼ਿੰਦਗੀ ਹੈ, ਇਹੋ ਜਿਹੇ ਟੀਚਰ, ਮਾੜੇ ਟੀਚਰ ਹੈ ਜਿਹੜੇ, ਉਹ ਜ਼ਿੰਦਗੀ ਨਰਕ ਬਣਾ ਦਿੰਦੇ ਆ। ਸੋ ਬੜੀ ਮੰਦਭਾਗੀ ਖਬਰ ਹੈ ਇਹ ਮਾਨਸਾ ਦੇ ਵਿੱਚ ਵਾਪਰੀ ਹੈ ਜਿਹੜੇ ਲੜਕੀਆਂ 15 ਨੂੰ ਮਹਾਰਾਸ਼ਟਰ ਲੈ ਕੇ ਗਏ ਨੇ, ਸ਼ਰਾਬ ਪਿਆਈ ਗਈ ਹੈ, ਨਸ਼ਾ ਪਿਆਇਆ ਗਿਆ, ਫਿਰ ਉਹਨਾਂ ਦੀਆਂ ਵੀਡੀਓ ਬਣਾਈਆਂ ਗਈਆਂ। ਅਤੀ ਨਿੰਦਣਯੋਗ ਹੈ। ਇਹ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਤੇ ਇਸ ਕੰਮ ਵਾਸਤੇ ਜਿਹੜੇ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਜਾਂ ਸਮਾਜ ਸੇਵੀ ਆਗੂ ਹੈ, ਬੁੱਧੀਜੀਵੀ ਹੈ, ਕਵੀ ਹੈ, ਵਿੱਦਿਅਕ ਅਦਾਰੇ ਨਾਲ ਜੁੜੇ ਲੋਕ ਹੈ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਤਾਂ ਜੋ ਇਹਨਾਂ ਤੇ ਸਖਤ ਸਖਤ ਜਿਹੜੀ ਹੈ ਮੈਡਮ ਤੇ ਕਾਰਵਾਈ ਕਰਵਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।